ਇਹ ਮੋਬਾਈਲ ਕਿ ਬਰਾਮਦ ਕੀਤੇ ਆ ਇਹ ਮੇਰੇ ਖਿਆਲ ਆ ਕਿ ਤਰੰਤਾਂ ਤੋਂ ਪਹਿਲਾਂ ਹੀ ਹੋਊਗਾ ਹਾਂ ਹਾਂ ਨਹੀਂ ਪਹਿਲੋਂ ਵੀ ਖੈਰ ਬਰਾਮਦਗੀਆਂ ਹੁੰਦੀਆਂ ਪਰ ਹੁਣ ਜਿਹੜਾ ਮੋਬਾਈਲ ਸਨੇਚਕ ਦੀਆਂ ਕਾਫੀ ਵਾਰਤਾਂ ਹੋਈਆਂ ਐ ਤੇ ਐਸਐਸਪੀ ਸਾਹਿਬ ਸਾਡੇ ਗੌਰਵਪੁਰਦਾ ਜੀ ਦੀ ਹਦਾਤਾਂ ਤੇ ਅਸੀਂ ਸਮਾਜ ਵਿਰੋਧੀ ਅੰਸ਼ਾਂ ਅਵਿਰੋਧ ਵਿੱਡੀ ਮਹਿਮਕਤ ਦੋਸ ਨੈਚਰ ਗ੍ਰਿਫਤਾਰ ਕੀਤੇ ਆ ਜਿਨ੍ਹਾਂ ਕੋਲੋਂ 10 ਮੋਬਾਈਲ ਇੱਕ ਚੋਰੀ ਦਾ ਮੋਟਰਸਾਈਕਲ ਤੇ ਇੱਕ ਚੋਰੀ ਦੀ ਐਕਤਵਾ ਬਰਾਮਦ ਕੀਤੀ ਆ ਸਰ ਜਿਹੜੇ ਸਨੈਡਿੰਗ ਮੂਵਮੈਂਟ ਇਹਦੇ ਕਿੱਥੋਂ ਇਸ਼ਾਰਜ ਕਰਦੇ ਬਾਹਰ ਇਹ ਤੰਤਰ ਸ਼ਹਿਰ 'ਚ ਪੜੇਗੇ ਵਿਅਕਤੀ ਦਾ ਨਾਮ ਇਹ ਇੱਕ ਹੈਗਾ ਹਰ ਸਿਮਰਨ ਹਰ ਸਿਮਰਨਜੀਤ ਸਿੰਘ ਲਈ ਸੰਨੀ ਹੈ ਜੀ ਤੇ ਦੂਸਰਾ ਹੈਗਾ ਵਾ ਪਰਮਜੀਤ ਸਿੰਘ ਲਈ ਪੰਮਾ ਤਰਨਤਨ ਦੇ ਇੱਕ ਕਾਜੀਗੋੜ ਦਾ ਵਾ ਤੇ ਇੱਕ ਸਿਲਵਰ ਕਲੋਨੀਆ ਕਾਜੀਗੋੜ ਰੋਡ ਤੇ ਇਹ ਕਿੰਨੇ ਵੇਚਦੇ ਸੀ ਸਰ ਲੈ ਕੇ ਕੁਛ ਇਹਦਾ ਕੋਈ ਇਨਵਿਸਟੀਗੇਸ਼ਨ ਇਹ ਇਦਾਂ ਹੀ ਜਿੱਦਾਂ ਆਮ ਆਪਣੇ ਆਂਡ ਗਵਾਨ ਦੀ ਕਿਸੇ ਨੂੰ ਸਸਤੇ ਰੇਟ ਤੇ 3-4 ਹਜ਼ਾਰ 'ਚ ਵੇਚ ਦਿੰਦੇ ਸੀ ਜਿਹਦੇ ਕਰਕੇ ਪਤਾ ਨਹੀਂ ਲੱਗਦਾ ਤੇ ਕੋਈ ਆ ਜਿਹੜਾ ਹੈਗਾ ਸੱਨੀ ਇਹ ਟਰੱਕ ਡਰਾਈਵਰ ਦਾ ਕੰਮ ਕਰਦਾ ਤੇ ਇਹ ਲੈ ਕੇ ਜਿੰਨਾ ਸਨੈਚ ਕਰਕੇ ਲੈ ਜਾਂਦਾ ਹੈ ਦਿੱਲੀ ਵਗੈਰਾ ਜਾਂ ਬਾਹਰ ਸਟੇਟ ਜਾ ਕੇ ਵੇਚ ਦਿੰਦੇ ਸਨੈਚ ਮੂਵਮੈਂਟ ਕਰਦੇ ਜਾਂ ਦੱਤ ਕਰਦੇ ਇਹ ਇੰਦਾ ਚੋਰੀ ਦੇ ਵਾਈਕਲ ਤੇ ਇੰਦਾ ਬੁਲਟ ਹੈ ਨਾ ਕੋਈ ਇੱਕ ਜਿਹੜਾ ਬਰੰਬ ਕਰ ਲਿਆ ਚੋਰੀ ਦਾ ਉਹ ਵੀ ਇਹਨਾਂ ਛਿਦਾ ਸਾਹਿਬ ਲਾਗੂ ਚੋਰੀ ਕੀਤਾ ਤੇ ਇੱਕ ਐਕਟਵਾ ਚੋਰੀ ਦੀ ਜਾਂ ਐਕਟਵਾ ਤੇ ਜਾਂ ਬੁਲਟ ਤੇ ਜਾਂਦੇ ਕਈ ਵਾਰ ਇਕੱਲਾ-ਇਕੱਲਾ ਕਈ ਵਾਰ ਦੋਵੇਂ ਇਕੱਠੇ ਟੋਟਲ ਮਾਈਲ ਕਿੰਨੇ ਹਨ ਬਰੰਬ ਟੋਟਲ 10 ਮੋਬਾਈਲ ਬਰਾਮਦ ਕੀਤੇ ਵੱਖ-ਵੱਖ ਕੰਪਨੀਆਂ ਦੇ ਕੋਈ ਹੋਰ ਵੀ ਕੇਸ ਚੱਲਦੇ ਨੇ ਮੇਰੇ ਕੋਲ ਹਾਂ ਇਹਨਾਂ ਦੇ ਪਹਿਲਾਂ ਵੀ ਚੋਰੀ ਦੇ ਕੇਸ ਦਰਜ ਆ ਪਹਿਲਾਂ ਵੀ ਆ ਗਏ ਆ ਉਹ ਸਾਰੇ ਹੁਣ ਢੰਗਾਈ ਨਾਲ ਪੜਤਾਲ ਕਰਕੇ ਫਰਦਰ ਹੋਰ ਜੋ ਵੀ ਇਹਨਾਂ ਦੇ ਖਿਲਾਫ ਨਿਕਲੂਗਾ ਉਹ ਕਿ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਕਿ ਜਦੋਂ ਕੋਈ ਇਤਨਾ ਮੋਬਾਈਲ ਸਨੈਚ ਹੋਵੇ ਕੰਪਲੇਨ ਲਿਖੋ ਆ ਕੇ ਦਸਮ ਬਿਲਕੁਲ ਬਿਲਕੁਲ ਅਸੀਂ ਇਹਨਾਂ ਜੇ ਤਾਂ ਵੀ ਕੋਈ ਇਹੋ ਜਿਹੀ ਵਾਰਦਾਤ ਹੁੰਦੀ ਹੈ ਉਸੇ ਵੇਲੇ ਪੁਲਿਸ ਨੂੰ ਆ ਕੇ ਇਤਲਾਹ ਦੇਣ ਕਿਉਂਕਿ ਮੋਬਾਈਲ ਅੱਜਕੱਲ ਉਸੇ ਵੇਲੇ ਅਸੀਂ ਲੋਕੇਸ਼ਨ ਤੇ ਲਾ ਕੇ ਜਾਂ ਉਹਦੇ ਦਾ ਫਰਦਰ ਟੈਕਨੀਕਲ ਤਰੀਕਿਆਂ ਨਾਲ ਜਿਹੜਾ ਭਾਲ ਕਰਨ ਦੀ ਕੋਸ਼ਿਸ਼ ਕਰਦੇ ਤੇ ਮੈਕਸਿਮਮ ਮਿਲ ਜਾਂਦੇ ਆ ਪਰ ਜੇ ਆ ਹੁਣ ਵੀ ਵੇਖਿਆ ਪਿੱਛੇ ਜਿਹੜੀਆਂ ਵਰਦ ਤਾਂ ਆ ਗਿਆ ਸਾਨੂੰ ਇਤਲਾਹ ਦੇਣ ਲਈ ਖੁਸ਼ ਹੋ ਕੇ ਨਹੀਂ ਆਉਂਦੇ ਲੋਕ ਆਈ ਤੇ ਆ ਹੁਣ ਇੱਕ ਆਦਮੀ ਨੇ ਇਤਲਾਹ ਦਿੱਤੀ ਉਤੋਂ ਪੈਰਵੀ ਕਰਕੇ ਅਸੀਂ ਦਾ ਸ਼ੁਰੂ ਕਰ ਲਈ ਆ ਮੋਬਾਈਲ ਇਹ ਸ਼ੁਰੂ ਕੀਤੀ ਹੈ ਇਹ ਮੇਰੇ ਖਿਆਲ ਆ ਕਿ ਤਰਨਤ ਪਹਿਲਾਂ ਹੀ ਹੋਊਗਾ ਹਾਂ ਨੇ ਪਹਿਲਾਂ ਵੀ ਸ਼ਾਇਦ ਬਰਾਮਦਗੀਆਂ ਹੁੰਦੀਆਂ ਪਰ ਹੁਣ ਜਿਹੜਾ ਮੋਬਾਈਲ ਸਨੇਚਕ ਦੀਆਂ ਕਾਫੀ ਵਾਰਤਾਂ ਹੋ ਰਹੀਆਂ ਐ ਤੇ ਐਸਐਸਪੀ ਸਾਹਿਬ ਸਾਡੇ ਗੌਰਵਪੁਰਦਾ ਜੀ ਦੀ ਹਦਾਤਾਂ ਤੇ ਅਸੀਂ ਸਮਾਜ ਵਿਰੋਧੀ ਅੰਸ਼ਾਂ ਅਵਿਰੋਧ ਵਿੱਡੀ ਮਹਿਨਕਤ ਦੋਸ ਨੇਚਰ ਗ੍ਰਿਫਤਾਰ ਕੀਤੇ ਜਿਨ੍ਹਾਂ ਕੋਲੋਂ 10 ਮੋਬਾਈਲ ਇੱਕ ਚੋਰੀ ਦਾ ਮੋਟਰਸਾਈਕਲ ਤੇ ਇੱਕ ਚੋਰੀ ਦੀ ਐਕਟਵਾ ਬਰਾਮਦ ਕੀਤੀ ਹੈ ਸਰ ਜਿਹੜੀ ਸਨੇਚੀ ਮੂਵਮੈਂਟ ਇਹ ਕਿੱਥੋਂ ਅਨਸ਼ੈਰ ਕਰਦੇ ਬਾਹਰ ਇਹ ਤੰਤਰ ਸ਼ਹਿਰ 'ਚ ਤੇ ਫੜੇ ਗਏ ਵਿਅਕਤੀ ਦਾ ਨਾਮ ਇਹ ਇੱਕ ਹੈਗਾ ਹਰ ਸਿਮਰਨ ਹਰ ਸਿਮਰਨ ਜੀਤ ਸਿੰਘ ਲਈ ਸੰਨੀ ਹੈ ਜੀ ਇਹ ਦੂਸਰਾ ਹੈਗਾ ਵਾ ਪਰਮਜੀਤ ਸਿੰਘ ਲਈ ਪੰਮਾ ਤਰਨ ਤਰਨ ਦੇ ਇੱਕ ਕਾਜੀਕੋਟ ਦਾ ਵਾ ਤੇ ਇੱਕ ਸਿਲਵਰ ਕਲੋਨੀ ਕਾਜੀਕੋਟ ਰੋਡ ਤੇ ਇਹ ਕਿਹਨੇ ਵੇਚ ਨਹੀਂ ਸਰ ਲੈ ਗਈ ਕੁਛ ਇਹਦਾ ਕੋਈ ਅਪਲੀਕੇਸ਼ਨ ਇਹ ਇਦਾਂ ਹੀ ਜਿੰਨਾ ਆਮ ਆਪਣੇ ਆਂਡ ਗਵਾਨ ਦੀ ਕਿਸੇ ਨੂੰ ਸਸਤੇ ਰੇਟ ਤੇ 3-4 ਹਜ਼ਾਰ ਚ ਵੇਚ ਦਿੰਦੇ ਸੀ ਜਿਹਦੇ ਕਰਕੇ ਪਤਾ ਨਹੀਂ ਲੱਗਦਾ ਤੇ ਕੁਛ ਜਿਹੜਾ ਹੈਗਾ ਸੰਨੀ ਇਹ ਟਰੱਕ ਡਰਾਈਵਰ ਦਾ ਕੰਮ ਕਰਦਾ ਤੇ ਇਹ ਲੈ ਕੇ ਜਿੰਨਾ ਸਨੈਚ ਕਰਕੇ ਲੈ ਜਾਂਦਾ ਹੈ ਦਿੱਲੀ ਵਗੈਰਾ ਜਾਂ ਬਾਹਰ ਸਟੇਟ ਜਾ ਕੇ ਵੇਚ ਦਿੰਦੇ ਸਨੈਚ ਮੂਵਮੈਂਟ ਕਰਦੇ ਜਾਂਦੇ ਜਾਂਦੇ ਇਹ ਇੰਦਾ ਚੋਰੀ ਦੇ ਵਾਈਕਲ ਤੇ ਇੰਦਾ ਬੁਲਟ ਹੈ ਇਹਨਾਂ ਕੋ ਇੱਕ ਜਿਹੜਾ ਬਰੰਬ ਕਰ ਲਿਆ ਚੋਰੀ ਦਾ ਉਹ ਵੀ ਇਹਨਾਂ ਅਛੀਦਾ ਸਾਹਿਬ ਲਾਗੂ ਚੋਰੀ ਕੀਤਾ ਤੇ ਇੱਕ ਐਕਟਿਵਾ ਚੋਰੀ ਦੀ ਜਾਂ ਐਕਟਿਵਾ ਤੇ ਜਾਂ ਬੁਲਟ ਤੇ ਜਾਂਦੇ ਕਈ ਵਾਰ ਇਕੱਲਾ-ਇਕੱਲਾ ਕਈ ਵਾਰ ਦੋਵੇਂ ਇਕੱਠੇ ਟੋਟਲ ਮੋਬਾਈਲ ਕਿੰਨੇ ਬਰੰਬਟ ਟੋਟਲ 10 ਮੋਬਾਈਲ ਬਰੰਬਟ ਕੀਤੇ ਵੱਖ-ਵੱਖ ਕੰਪਨੀਆਂ ਦੇ ਕੋਈ ਹੋਰ ਵੀ ਕੇਸ ਚੱਲਦਾ ਮੇਰੇ ਕੋਲ ਹਾਂ ਇਹਨਾਂ ਦੇ ਪਹਿਲਾਂ ਵੀ ਚੋਰੀ ਦੇ ਕੇਸ ਦਰਜ ਆ ਪਹਿਲਾਂ ਵੀ ਆ ਗਏ ਆ ਉਹ ਸਾਰੇ ਹੁਣ ਢੰਗਾਈ ਨਾ ਪੜਤਾਲ ਕਰਕੇ ਫਰਦਰ ਹੋਰ ਜੋ ਵੀ ਇਹਨਾਂ ਦੇ ਖਿਲਾਫ ਨਿਕਲੂਗਾ ਉਹ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਕਿ ਜਦੋਂ ਕੋਈ ਤਰ੍ਹਾਂ ਮੋਬਾਈਲ ਸਨੈਚ ਹੋਵੇ ਕੰਪਲੇਨ ਲਿਖਾਉਣ ਆ ਕੇ ਦੱਸਣ ਬਿਲਕੁਲ ਬਿਲਕੁਲ ਅਸੀਂ ਜੇਦਾ ਵੀ ਕੋਈ ਇਹੋ ਜਿਹੀ ਵਾਰਦਾਤ ਹੁੰਦੀ ਹੈ ਉਸੇ ਵੇਲੇ ਪੁਲਿਸ ਨੂੰ ਆ ਕੇ ਇਤਲਾਹ ਦੇਣ ਕਿਉਂਕਿ ਮੋਬਾਈਲ ਅੱਜਕੱਲ ਉਸੇ ਵੇਲੇ ਅਸੀਂ ਲੋਕੇਸ਼ਨ ਤੇ ਲਾ ਕੇ ਜਾਂ ਉਹਦੇ ਗਾ ਫਰਦਰ ਟੈਕਨੀਕਲ ਤਰੀਕਿਆਂ ਨਾਲ ਜਿਹੜਾ ਭਾਲ ਕਰਨ ਦੀ ਕੋਸ਼ਿਸ਼ ਕਰਦੇ ਤੇ ਮੈਕਸਿਮਮ ਮਿਲ ਜਾਂ ਬੜਾ ਜੇ ਆ ਹੁਣ ਵੀ ਵੇਖਿਆ ਪਿੱਛੇ ਜਿਹੜੀ ਆ ਵਾਰਦਤਾ ਹੈ ਸਾਨੂੰ ਇਤਲਾਹ ਦੇਣ ਲਈ ਖੁਸ਼ ਹੋ ਕੇ ਨਹੀਂ ਆਉਂਦੇ ਲੋਕਾਈ ਤੇ ਆ ਹੁਣ ਇੱਕ ਆਦਮੀ ਨੇ ਇਤਲਾਹ ਦਿੱਤੀ ਉਤੋਂ ਪੈਰਵੀ ਕਰਕੇ ਅਸੀਂ ਦਾਸ ਬਰੰਭ ਕਰ ਲਏ